ਪੂਰਾ ਸਮਰਥਨ ਹੈ, ਸਾਰੇ ਮਾਰਕੀਟ ਬੰਦ ਹੈ, A to Z ਮੰਡੀ ਬੰਦ ਹੈ ਜਮਾ। ਭਾਵੇਂ 10 ਦਿਨ ਬੰਦ ਰੱਖੋ ਦੁਕਾਨਾਂ, ਫੇਰ ਇਨਸਾਫ ਮਿਲੂਗਾ, ਉਹ ਨਹੀਂ ਮਿਲਦਾ ਹੈਗਾ। ਬਸ ਇੱਕ ਬੰਦਾ ਮਾਰਤਾ ਵਿਚਾਰਾ ਨੌਜਵਾਨ ਮੁੰਡਾ ਜਮਾ, ਬਹੁਤ ਗਲਤ ਗੱਲ ਹੈ।
100% ਮੰਡੀ ਬੰਦ ਹੈ ਜੀ। ਕਿਸੇ ਦਾ ਚਾਹੇ ਛੋਟਾ ਕੰਮ ਹੈ, ਚਾਹੇ ਕਿਸੇ ਦਾ ਵੱਡਾ ਹੈਗਾ, ਸਭ ਟੋਟਲੀ ਉਹਦੇ ਨਾਲ ਹੈ ਜੀ। ਸਾਰੇ ਟੋਟਲੀ ਬੰਦ ਹੈ ਜਮਾਂ ਜੀ।
ਬੁੱਚੜਾਂ ਦੀ ਸਰਕਾਰ ਹੀ ਹੈ, ਇਹਨੇ ਨੌਜਵਾਨ ਮਾਰਨੇ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂਗਾ। ਮਾਰ ਵੀ ਰਹੀ ਹੈ ਪੰਜਾਬ ਸਰਕਾਰ ਹੈ, ਮੇਰੇ ਹਿਸਾਬ ਨਾਲ ਕਾਲੇ ਦੌਰ ਵੱਲ ਲਿਜਾ ਰਹੀ ਹੈ। ਇਹ ਤਾਂ ਵਿਚਾਰਾ ਕਿ ਵਧੀਆ ਪੜ੍ਹਿਆ ਲਿਖਿਆ ਇਨਸਾਨ ਸੀ, ਇਹਨਾਂ ਨੇ ਐਸਐਸਪੀ ਦੇ ਬੱਚਿਆਂ ਨੂੰ, ਡੀਸੀ ਸਾਹਿਬ ਦੇ ਬੱਚਿਆਂ ਨੂੰ ਵਧੀਆ ਬਾਹਰ ਭੇਜਿਆ ਜੀ। ਅੱਜ ਪੂਰਨ ਤੌਰ ਤੇ ਗੋਨਿਆਣਾ ਮੰਡੀ ਇਸ ਰੋਸ 'ਚ ਸ਼ਾਮਲ ਹੈ ਜੀ ਤੇ ਗੋਨਿਆਣਾ ਮੰਡੀ ਪੂਰਨ ਤੌਰ ਤੇ ਹੀ ਬੰਦ ਹੈ ਸਰ।
ਮੁੰਡਾ ਸਾਡੀ ਦੁਕਾਨ ਦੇ ਅੰਦਰ ਹੈ, ਬਹੁਤ ਵਧੀਆ ਮੁੰਡਾ, ਬਹੁਤ ਵਧੀਆ ਮੁੰਡਾ ਸੀ।
ਜੈਸੇ ਇਲਜ਼ਾਮ ਲੱਗਿਆ ਐਸਾ ਤਾਂ ਕੁਝ ਨਹੀਂ ਕਹਿੰਦੇ ਸੀ ਕਿ ਨਸ਼ੇ ਨੁਸ਼ੇ ਵਾਲਾ, ਐਸਾ ਤਾਂ ਕੁਝ
ਨਹੀਂ, ਅਸੀਂ ਤਾਂ ਕਦੇ ਦੇਖੀ ਨੀ ਦੁਕਾਨ ਤੇ ਆਉਂਦੇ ਮੁੰਡਾ, ਆਏ ਪਰਿਵਾਰ ਨਾਲ ਆਉਂਦਾ ਸੀ।
ਬੱਚਿਆਂ ਨੂੰ ਪੜਾਉਂਦਾ ਸੀ, ਆਈਲੈਟਸ ਕਰਾ ਰਿਹਾ।
ਗਲਤ ਚੱਕਿਆ ਗਿਆ, ਗਲਤ ਚੱਕ ਕੇ ਮਾਰਤਾ।
ਜਿੰਨਾ ਵੀ ਅਸੀਂ ਕਹਿੰਦੇ ਨਜਾਇਜ਼ ਗਲਤ ਹੈ ਜੀ ਸਰ।
ਕਿਉਂਕਿ ਇਸ ਤਰ੍ਹਾਂ ਤਾਂ ਫਿਰ ਵਾਰੀ ਕਿਸੇ ਦੀ ਵੀ ਆ ਸਕਦੀ ਹੈ।
ਹਾਂਜੀ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਪੁਲਿਸ ਧੱਕਾ ਕਰੂਗੀ। A to Z ਬੰਦ ਹੈ ਸਾਰੀ, ਮੈਡੀਕਲ ਵੀ ਅੱਜ ਕੱਲ੍ਹ ਬੰਦ ਹੈ ਜੀ, ਸਬਜ਼ੀ ਮਾਰਕੀਟ ਵੀ ਸਾਰੀ ਬੰਦ ਹੈ ਜੀ।
ਨੌਜਵਾਨ ਨਰਿੰਦਰਦੀਪ ਸਿੰਘ ਦੇ ਹੱਕ ਦੇ ਵਿੱਚ ਅੱਜ ਗੋਨਿਆਣਾ ਮੰਡੀ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਬੰਦ ਨੂੰ ਭਰਪੂਰ ਸਮਰਥਨ ਮਿਲਿਆ। ਗੋਨਿਆਣਾ ਮੰਡੀ ਤੋਂ ਇੱਥੋਂ ਦੇ ਵਪਾਰੀ ਵਰਗ ਮੇਰੇ ਨਾਲ ਨੇ, ਬਾਈ ਜੀ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਅੱਜ ਪੂਰੀ ਮੰਡੀ ਬੰਦ ਕੀਤੀ ਹੈ, ਕਾਰਨ?
ਪੂਰੀ ਮੰਡੀ ਬੰਦ ਕਰਨ ਦਾ ਹੈ ਕਿ ਜੋ ਸੀਏ ਸਟਾਫ 2 ਵਿੱਚ ਹੀ ਸਾਡੇ ਗੋਨਿਆਣਾ ਮੰਡੀ ਦੇ ਮੁੰਡੇ ਇੱਕ ਮਾਸਟਰ ਜੀ ਨੂੰ ਇਹਨਾਂ ਨੇ ਤਸੀਹੇ ਦੇ ਕੇ ਮਾਰਤਾ ਜੀ। ਸੀਏ 2 ਨੇ ਬਿਨਾਂ ਗੱਲ ਤੋਂ ਚੁੱਕਿਆ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਲੋਕਾਂ ਨੂੰ ਚੁੱਕ ਰਹੇ ਆ ਤੇ ਮਾਰ ਰਹੇ ਆ ਜੀ। ਕੁਝ 3 ਮਹੀਨੇ ਪਹਿਲਾਂ ਨਹੀਂ ਵਾਲੇ ਦਾ ਮੁੰਡਾ ਵੀ ਮਰਿਆ ਸੀ ਸੀਏ ਵੱਲੋਂ ਜੀ, ਪਰ ਉਹ ਰੋਲਾ ਤਾਂ ਨਹੀਂ ਉੱਠਿਆ ਜੀ, ਇਹਨਾਂ ਨੇ ਰਾਤੋਂ ਰਾਤ ਹੀ ਦਬਾਤਾ, ਪੈਸੇ ਦੇ ਕੇ ਦਬਾਤਾ। ਗਰੀਬ ਪਰਿਵਾਰ ਸੀਗਾ ਜੀ। ਵੇਖੋ, ਇਹ ਤਾਂ ਵਿਚਾਰਾ ਕਿ ਵਧੀਆ ਪੜ੍ਹਿਆ ਲਿਖਿਆ ਇਨਸਾਨ ਸੀ, ਇਹਨਾਂ ਨੇ ਐਸਐਸਪੀ ਦੇ ਬੱਚਿਆਂ ਨੂੰ, ਡੀਸੀ ਸਾਹਿਬ ਦੇ ਬੱਚਿਆਂ ਨੂੰ ਵਧੀਆ ਬਾਹਰ ਭੇਜਿਆ ਜੀ। ਅੱਜ ਪੂਰਨ ਤੌਰ ਤੇ ਗੋਨਿਆਣਾ ਮੰਡੀ ਇਸ ਰੋਸ 'ਚ ਸ਼ਾਮਲ ਹੈ ਜੀ ਤੇ ਗੋਨਿਆਣਾ ਮੰਡੀ ਪੂਰਨ ਤੌਰ ਤੇ ਹੀ ਬੰਦ ਆ ਸਰ।
ਪਰ ਅਕਸਰ ਇਹ ਕਿਹਾ ਜਾਂਦਾ ਨਾ ਕਿ ਜੋ ਦੁਕਾਨਦਾਰ ਹੁੰਦਾ ਉਹ ਕਦੇ ਵੀ ਆਪਣੀ ਦੁਕਾਨ ਨਹੀਂ ਬੰਦ ਕਰਦਾ ਹੁੰਦਾ, ਪਰ ਅੱਜ ਲੋਕ ਵੀ ਦੇਖ ਕੇ ਹੈਰਾਨ ਸੀ ਕਿ ਇੱਕ ਇਨਸਾਫ ਦੇ ਲਈ ਇਨਸਾਫ ਪਸੰਦ ਪੂਰੀ ਗੋਨਿਆਣਾ ਮੰਡੀ ਨੇ ਅੱਜ ਇੱਕ ਦਿਨ ਦੇ ਲਈ ਦੁਕਾਨਾਂ ਆਪਣੀਆਂ ਬੰਦ ਕਰਤੀਆਂ। ਕੋਈ ਗੱਲ ਨਹੀਂ, ਵਪਾਰ ਨਹੀਂ ਯਾਰ, ਪੁੱਤ ਦੇ ਇਨਸਾਫ ਦੇ ਲਈ ਖੜਦੇ।
ਲੋਕਾਂ ਨੂੰ ਪਤਾ ਵੀ ਕੱਲ੍ਹ ਨੂੰ ਵਾਰੀ ਉਹਨਾਂ ਦੀ ਵੀ ਆ ਸਕਦੀ ਹੈ, ਕਿਉਂਕਿ ਜੇ ਜਿਹੜੀ ਇਹ ਪੰਜਾਬ ਸਰਕਾਰ ਹੈ ਮੇਰੇ ਹਿਸਾਬ ਨਾਲ ਕਾਲੇ ਦੌਰ ਵੱਲ ਲਿਜਾ ਰਹੀ ਹੈ। ਨਿੱਤ ਨਵੇਂ ਤੋਂ ਨਵਾਂ ਕੋਈ ਨਾ ਕੋਈ ਕ੍ਰਾਈਮ ਕਰਾ ਕੇ ਬੰਦੇ ਦੇ ਸਿਰ ਪਾ ਕੇ ਜੀ ਉਹਨੂੰ ਮਾਰ ਰਹੀ ਹੈ। ਜਦ ਕੋਈ ਬੰਬ ਬਲਾਸਟ ਹੋ ਰਿਹਾ ਪੰਜਾਬ 'ਚ, ਨਸ਼ਾ ਵੇਖੋ ਵੱਡਾ ਤਸਕਰ ਤਾਂ ਫੜ ਨਹੀਂ ਦੇ ਜੀ। ਸਾਡੇ ਹਿਸਾਬ ਨਾਲ ਤਾਂ 5 ਗ੍ਰਾਮ ਵਾਲਾ ਫੜ ਲਿਆ, 7 ਗ੍ਰਾਮ ਵਾਲਾ ਫੜ ਲਿਆ, ਉਹਦਾ ਕੋਈ ਫਾਇਦਾ ਨਹੀਂ ਫੜਨ ਦਾ ਜੀ। ਯੁੱਧ ਨਸ਼ਿਆਂ ਵਿਰੁੱਧ ਤਾਂ ਇੱਕ ਐਜ਼ ਏ ਫਾਰਮੈਲਿਟੀ ਹੈ ਜੀ।
ਤਾਂ ਫਿਰ ਅੱਜ ਜਿਵੇਂ ਸੰਪੂਰਨ ਕਿਸੇ ਨੇ ਇਹਦੇ ਕਿਸ ਵੱਲੋਂ ਇਤਰਾਜ਼ ਤਾਂ ਨਹੀਂ ਕੀਤਾ ਕਿ ਨਹੀਂ ਯਾਰ ਅਸੀਂ ਨਹੀਂ ਬੰਦ ਕਰਨੀ, ਅਸੀਂ ਨਹੀਂ ਬੰਦ?
ਨਹੀਂ, ਮੰਡੀ ਸਾਡੀ ਸ਼ੁਰੂ ਤੋਂ ਹੀ ਇੱਕ ਹੈ ਜੀ ਗੋਨਿਆਣਾ ਮੰਡੀ ਦਾ। ਸਾਰੇ ਗੋਨਿਆਣਾ ਮੰਡੀ ਗੁਰੂ ਪੀਰਾਂ ਦੀ ਧਰਤੀ ਹੈ ਜੀ। ਗੋਨਿਆਣਾ ਮੰਡੀ ਸ਼ੁਰੂ ਜੇ ਕੋਈ ਇੱਕ ਕਾਲ ਵੀ ਕਰਦੇ ਜੀ ਤਾਂ ਬੰਦ ਹੀ ਹੁੰਦੀ ਹੈ ਜੀ।
ਤਾਂ ਇਸ ਤਰ੍ਹਾਂ ਤਾਂ ਫਿਰ ਇਹ ਵੀ ਹੈ ਨਾ ਕਿ ਕੱਲ੍ਹ ਨੂੰ ਵਾਰੀ ਕਿਸੇ ਦੀ ਵੀ ਆ ਸਕਦੀ ਹੈ, ਜੇਕਰ ਅੱਜ ਉਹਨਾਂ ਦੀ, ਕੱਲ੍ਹ ਨੂੰ ਕਿਸੇ ਦੀ ਵਾਰੀ ਆ ਸਕਦੀ ਹੈ।
ਵਾਰੀ ਆਊਗੀ ਜੀ ਗਰੇਵਾਲ ਸਾਹਿਬ, ਇਹ ਵਾਰੀ ਤਾਂ ਆਉਣੀ ਹੈ। ਜਿਹੜੀ ਇਹ ਪੰਜਾਬ ਸਰਕਾਰ ਆ ਨਾ, ਇਹ ਆਪਾਂ ਚਲੋ ਬੁੱਚੜਾਂ ਦੀ ਸਰਕਾਰ ਹੀ ਹੈ, ਇਹਨੇ ਨੌਜਵਾਨ ਮਾਰਨੇ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂਗਾ। ਮਾਰ ਵੀ ਰਹੀ ਹੈ।
ਜੋ ਪੁਲਿਸ ਹੀ ਗੁੰਡਾਗਰਦੀ ਤੇ ਉਤਰੇ ਹੀ ਤੇ ਆਮ ਲੋਕਾਂ ਦਾ ਬਚਾਅ ਕਿੱਥੋਂ ਹੋਊਗਾ ਜੀ?
ਆਮ ਲੋਕ ਫਿਰ ਕਿੱਥੋਂ, ਜੇ ਪੁਲਿਸ ਆਪ ਹੀ ਗੁੰਡਾਗਰਦੀ ਉਤਰੇ?
ਪੁਲਿਸ ਆਪ ਹੀ ਗੁੰਡਾਗਰਦੀ ਕਰੀ ਜਾਂਦੀ ਜੀ ਤੇ ਆਮ ਲੋਕ ਤਾਂ।
ਇਹ ਤਾਂ ਨਾਲੇ ਪੜ੍ਹਿਆ ਲਿਖਿਆ ਨੌਜਵਾਨ ਸੀ।
ਇਹ ਤਾਂ ਪੂਰਾ ਪੜ੍ਹਿਆ ਲਿਖਿਆ ਸੀਗਾ ਜੀ, 33 ਸਾਲ ਦੀ ਉਮਰ ਸੀ, ਵਧੀਆ ਫੈਮਿਲੀ ਸੀ, ਵਧੀਆ ਗੁਰਦੁਆਰੇ ਸੇਵਾ ਕਰਦੇ ਆ ਫਾਦਰ ਸਾਹਿਬ ਉਹਨਾਂ ਦੀ।
ਹਾਂ
ਇੱਕ ਗੁਰਸਿੱਖ ਬੰਦੇ ਨੂੰ ਇਸ ਤਰ੍ਹਾਂ ਵਾਲਾਂ ਤੋਂ ਘੜੀਸ ਕੇ ਮਾਰਨਾ, ਇਹ ਤਾਂ ਸਿੱਖੀ ਦੀ ਵੀ ਬੇਅਦਬੀ ਕੀਤੀ ਜੀ।
ਹੂੰ
ਨਾਲੇ ਕਰੰਟ ਲਾ ਕੇ 152 ਕਰੰਟ ਲੱਗੇ ਜੀ, ਜਿੱਥੋਂ ਤੱਕ ਮੈਂ ਡਾਕਟਰ ਦੀ ਰਿਪੋਰਟ ਸੁਣੀ ਹੈ ਜੀ।
ਹੂੰ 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 152 ਕਰੰਟ ਲਾ ਕੇ ਇੱਕ ਨੌਜਵਾਨ ਨੂੰ ਮਾਰਿਆ ਗਿਆ।
ਹਾਂਜੀ ਹਾਂਜੀ।
ਹੂੰ ਤੁਸੀਂ ਕਿੱਥੋਂ ਜੀ? ਇੱਥੋਂ ਹੀ ਹੋ? ਇੱਥੋਂ ਹੀ ਹੋ? ਇੱਥੋਂ ਹੀ ਹੋ?
ਹਾਂਜੀ ਹਾਂ
ਅੱਜ ਬੰਦ ਆ, ਫਿਰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਬੰਦ ਵੀ ਇੱਕ ਮਤਲਬ ਸਹੀ ਹੋਇਆ ਇਹ ਵੀ ਇੱਕ ਪੜ੍ਹੇ ਲਿਖੇ ਨੌਜਵਾਨ ਤੇ ਇੰਨਾ ਤਸ਼ੱਦਦ ਕਰਕੇ ਪੁਲਿਸ ਦੁਆਰਾ ਇਹ ਮਤਲਬ ਇੱਕ ਤਰ੍ਹਾਂ ਦਾ ਮਰਡਰ ਕੀਤਾ ਗਿਆ ਤੇ ਬਹੁਤ ਹੀ ਮਤਲਬ ਅਣਸੁਖਾਵੀਂ ਘਟਨਾ ਇਹ।
ਹਾਂ ਹੂੰ ਮੰਡੀ ਸਾਰੀ ਹੱਕ 'ਚ ਆ ਫਿਰ?
ਬਿਲਕੁਲ ਹੱਕ 'ਚ ਜੀ, ਜਮਾ ਟੋਟਲ 100% ਮੰਡੀ ਬੰਦ ਹੈ ਜੀ।
100% ਇੱਥੋਂ ਹੀ ਹੋ ਜੀ ਤੁਸੀਂ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
100% ਮੰਡੀ ਬੰਦ ਆ ਜੀ?
ਮੰਡੀ ਬੰਦ ਹੈ ਪੂਰੀ ਜੀ, 100% ਜੀ। ਅਸੀਂ ਤਾਂ ਬਸ ਇਹ ਚਾਹੁੰਦੇ ਬੰਦੇ ਇਨਸਾਫ ਮਿਲੇ ਬੰਦੇ ਨੂੰ, ਜੋ ਕੁਛ ਹੈ ਜਿਹੜਾ ਕੁਛ ਹੋਇਆ, ਜੋ ਵੀ ਹੈ।
ਕਿਵੇਂ ਦੇਖਦੇ ਹੋ ਜੋ ਇਹ ਚੀਜ਼ ਹੋਈ ਹੈ ਇੱਕ ਨੌਜਵਾਨ ਦੇ ਨਾਲ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਜੋ ਹੋਇਆ?
ਹਾਂਜੀ, ਜੋ ਜੋ ਇਹ ਹੋਇਆ ਗਲਤ ਹੋਇਆ ਜੀ, ਜੋ ਕੁਛ ਹੈ ਜਿੰਨਾ ਵੀ ਅਸੀਂ ਕਹਿੰਦੇ ਨਜਾਇਜ਼ ਗਲਤ ਹੈ ਜੀ, ਜੋ ਕੁਛ ਹੈ।
ਹੂੰ ਕਿਉਂਕਿ ਇਸ ਤਰ੍ਹਾਂ ਤਾਂ ਫਿਰ ਬਾਰੀ ਕਿਸੇ ਦੀ ਵੀ ਆ ਸਕਦੀ ਹੈ ਕੱਲ੍ਹ
ਹਾਂਜੀ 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 ਹਾਂਜੀ, ਇਹ ਹੋ ਸਕਦੀ ਹੈ।
ਬਈ, ਜੇ ਅੱਜ ਇਹਦੇ ਨਾਲ ਹੋਇਆ ਤਾਂ ਕੱਲ੍ਹ ਨੂੰ ਕਿਸੇ ਨਾਲ ਵੀ।
ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਪੁਲਿਸ ਧੱਕਾ ਕਰੂਗੀ, ਜੋ ਕਰੂਗੀ, ਕਿਉਂ ਕਰੂਗੀ? ਹਾਂਜੀ।
ਪਰ ਇਹ ਵੀ ਵੱਡੀ ਗੱਲ ਆ ਕਿ ਪੂਰਾ, ਕਿਉਂਕਿ ਇਹ ਅਕਸਰ ਇਹ ਕਹਿੰਦੇ ਨੇ ਕਿ ਵਪਾਰੀ ਕਦੇ ਦੁਕਾਨਾਂ ਨਹੀਂ ਬੰਦ ਕਰ ਦਿੰਦੇ, ਪਰ ਅੱਜ ਤੁਹਾਡੀ ਪੂਰੀ ਮੰਡੀ ਬੰਦ ਕੀ ਕੰਪਲੀਟ ਬੰਦ ਹੈ ਜੀ।
ਸਾਡੀ ਮੰਡੀ ਸਾਰਾ ਪੂਰਾ ਸਾਥ ਦਿੰਦੀ ਹੈ ਜੀ, ਕੋਈ ਗੱਲ ਹੋਵੇ ਬਾਹਰ ਸਾਰਾ ਪੂਰਾ A to Z ਬੰਦ ਹੈ। ਸਾਰੀ ਮੈਡੀਕਲ ਵੀ ਅੱਜ ਕੱਲ੍ਹ ਬੰਦ ਹੈ ਜੀ।
ਹਾਂ,
ਅੱਗੇ ਤਾਂ ਮੈਡੀਕਲ ਸਟੋਰ ਵੀ ਸਾਰੇ ਬੰਦ ਹੈ ਜੀ।
ਮੈਡੀਕਲ
ਤੁਸੀਂ ਜੇ ਚੈੱਕ ਕਰ ਸਕਦੇ ਜਾ ਕੇ, ਮੂਵੀ ਬਣਾ ਸਕਦੇ ਆ। ਸਬਜ਼ੀ ਮਾਰਕੀਟ ਵੀ ਸਾਰੀ ਬੰਦ ਹੈ ਜੀ, ਸਾਰੀ ਬੰਦ ਹੈ ਜੀ।
ਸਬਜ਼ੀ ਮਾਰਕੀਟ ਸਰ। ਹੂੰ ਇੱਥੋਂ ਹੀ ਹੋ ਬਾਈ?
ਹਾਂਜੀ।
ਹਾਂਜੀ।
ਗਰੀਬ ਅਮੀਰ ਕੋਈ ਵੀ ਹੈ ਜੀ, ਕਿਸੇ ਦਾ ਚਾਹੇ ਛੋਟਾ ਕੰਮ ਹੈ ਚਾਹੇ ਕਿਸੇ ਦਾ ਵੱਡਾ ਹੈਗਾ, ਸਭ ਟੋਟਲੀ ਉਹਦੇ ਨਾਲ ਹੈ ਜੀ, ਸਾਰੇ ਟੋਟਲੀ ਬੰਦ ਹੈ ਜਮਾਂ ਜੀ।
ਹਾਂ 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 ਟੋਟਲੀ ਮੰਡੀ ਬੰਦ।
ਹਾਂ ਜੀ।
ਕਿਵੇਂ ਦੇਖਦੇ ਹੋ ਬਾਈ ਜੋ ਇਹ ਘਟਨਾ ਵਾਪਰੀ ਹੈ ਇੱਕ ਨੌਜਵਾਨ ਦੀ ਤੇ, ਪਰ ਮੰਡੀ ਨੇ ਪੂਰਨ ਸਮਰਥਨ ਦਿੱਤਾ?
ਬਹੁਤ ਗਲਤ ਹੋਇਆ,
ਬਹੁਤ ਮਾੜੀ ਗੱਲ ਹੋਈ ਹੈ ਵੀਰੇ,
ਹਾਂ
ਬਹੁਤ ਗਲਤ ਹੋਇਆ।
ਮੰਡੀ ਨੂੰ ਸਾਥ ਦੇਣਾ ਚਾਹੀਦਾ ਜਮਾਂ।
ਹਾਂ
ਹਾਂ,
ਭਾਵੇਂ 10 ਦਿਨ ਬੰਦ ਰੱਖੋ ਦੁਕਾਨਾਂ, ਫਿਰ ਇਨਸਾਫ ਮਿਲੂਗਾ, ਉਹ ਨਹੀਂ ਮਿਲਦਾ ਹੈਗਾ ਬਸ।
ਹਾਂ ਹਾਂ ਬਹੁਤ ਧੱਕਾ ਹੋਇਆ।
ਹਾਂ, ਪੂਰਾ ਸਾਥ ਦੇਣਾ ਚਾਹੀਦਾ, ਬਹੁਤ ਜ਼ਿਆਦਾ ਧੱਕਾ ਹੈ।
ਹਾਂ
ਇੱਕ ਬੰਦਾ ਮਾਰਤਾ ਵਿਚਾਰਾ ਨੌਜਵਾਨ ਮੁੰਡਾ ਜਮਾਂ, ਬਹੁਤ ਗਲਤ ਗੱਲ ਹੈ।
ਹੂੰ ਹੂੰ ਪਰ ਇਹ ਵੀ ਵੱਡੀ ਗੱਲ ਆ ਵੀ ਸਾਰੀ ਮੁੰਡੇ ਸਮਰਥਨ ਦੇਣਗੇ। ਅਕਸਰ ਇਹੀ ਕਿਹਾ ਜਾਂਦਾ ਕਿ ਯਾਰ ਦੁਕਾਨਦਾਰ ਦੁਕਾਨਾਂ ਨਹੀਂ ਬੰਦ ਕਰਦੇ ਹੁੰਦੇ, ਪਰ ਫਿਰ ਵੀ ਅੱਜ ਪੂਰਨ ਸਮਰਥਨ ਮਿਲਿਆ।
ਔਰ ਅੱਜ
ਹਾਂ ਹਾਂ ਵੀਰੇ, ਸਹੀ ਗੱਲ ਹੈ, ਪੂਰਾ ਸਮਰਥਨ ਹੈ, ਸਾਰੇ ਮਾਰਕੀਟ ਬੰਦ ਹੈ, A to Z ਮੰਡੀ ਬੰਦ ਹੈ ਜਮਾਂ, ਬੰਦ ਰੱਖੋ
ਹੂੰ ਕਿਉਂਕਿ ਇਸ ਤਰ੍ਹਾਂ ਤਾਂ ਫਿਰ ਇਹ ਵੀ ਹੋ ਸਕਦਾ ਕੱਲ ਨੂੰ ਕਿਸੇ ਨੂੰ ਵੀ ਚੁੱਕ ਕੇ ਮਾਰ ਦੇਣਗੇ।
ਕਿਸੇ ਨਾਲ ਵੀ ਹੋ ਸਕਦਾ ਜੀ।
ਜਮਾਂ। ਸਹੀ ਗੱਲ ਹੈ ਵੀਰੇ, ਮਾਰਨਗੇ ਹੀ, ਮਾਰਨਾ ਹੀ ਇਹਨਾਂ ਨੇ, ਹੋਰ ਕੀ ਕਰਨਾ। ਅੱਗੇ ਹੀ ਮਾਰਦੇ ਆ, ਹੋਰ ਮਾਰਨੀ ਹੈ ਵੀਰੇ ਇਹਨਾਂ ਨੇ, ਦੇਖੀ ਚੱਲ ਇਹਦਾ ਹੋਣਾ ਕੀ ਹੈ।
ਪਰ ਇਹ ਤਾਂ ਕਹਿੰਦੇ ਸੀ ਕਿ ਆਮ ਘਰਾਂ ਦੀ ਸਰਕਾਰ ਆ ਸਾਡੀ।
ਨਾ ਨਾ, ਕੋਈ ਆਮ ਕਰਾਂ ਦੀ ਸਰਕਾਰ ਨਹੀਂ ਵੀਰੇ, ਸਭ ਗੁੰਡੇ ਆ ਭੈਣ ਚੋ।
ਹਾਂ ਕਿਵੇਂ ਦੇਖਦੇ ਹੋ ਬਾਈ?
ਬਹੁਤ ਮਾੜਾ ਹੋਇਆ ਜਿੰਨਾ ਵੀ ਹੋਇਆ, ਮੰਡੀ ਦੇ ਨਾਲ ਧੱਕਾ ਹੀ ਹੋਇਆ ਜੀ ਨੌਜਵਾਨਾਂ ਨਾਲ।
ਹਾਂ ਹਾਂ
ਠੀਕ ਹੈ, ਹੁਣ ਇੰਨੇ ਨੌਜਵਾਨ ਆ, ਚੱਲ ਠੀਕ ਆ, ਉਹਨੇ ਨਸ਼ਾ ਕੀਤਾ ਸੀ, ਕੁਝ ਵੀ ਕੀਤਾ ਹੋਵੇ, ਕੁਝ ਵੀ ਹੋਵੇ, ਪਰ ਜੋ ਪੁਲਿਸ ਨੇ ਪ੍ਰਸ਼ਾਸਨ ਨੇ ਕੀਤਾ ਬਹੁਤ ਗਲਤ ਕੀਤਾ ਕਿ ਇੱਕ ਨੌਜਵਾਨ ਨੂੰ ਮਾਰ ਦੇਣਾ ਐਵੇਂ।
ਹੂੰ ਹੂੰ ਮੈਂ ਤਾਂ
ਉਹ ਇੱਕੋ ਇੱਕ ਪੁੱਤ ਸੀਗਾ, ਮਾਂ ਪੁੱਤ ਦਾ ਇੱਕੋ ਹੀ ਸਹਾਰਾ ਸੀਗਾ, ਉਹ ਬੱਚੇ ਦਾ ਇੱਕੋ ਹੀ ਸਹਾਰਾ ਸੀ, ਉਹਦੀ ਵਾਈਫ ਦਾ ਇੱਕੋ ਹੀ ਸਹਾਰਾ ਸੀਗਾ, ਹੋਰ ਤਾਂ ਕੋਈ ਵੀ ਹੈ ਨਹੀਂ ਸੀਗਾ।
ਹੂੰ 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 ਹੂੰ
ਉਸ ਦੇ ਸਿਰ 'ਤੇ ਹੀ ਸਾਰਾ ਘਰ ਚੱਲਦਾ ਸੀ ਵੀਰੇ।
ਹੂੰ ਆ ਦੇ ਹੂੰ
ਤੇ ਹੁਣ ਆਹ ਦੇਖੋ, ਸਾਰੀ ਮੰਡੀ ਨੇ ਸਾਥ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਮੰਡੀ ਨਿਵਾਸੀਆਂ ਦਾ।
ਸਾਰੀ ਮੰਡੀ ਬੰਦ ਅੱਜ।
ਸਾਰੀ ਮੰਡੀ ਬੰਦ ਅੱਜ।
ਇੱਥੋਂ ਹੀ ਹੋ ਤੁਸੀਂ? ਇੱਥੋਂ ਹੀ ਹੋ? ਇੱਥੋਂ ਹੀ ਹੋ ਬਾਈ? ਹੈ ਹਾਂਜੀ ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜਾ ਆਹ ਘਟਨਾਕ੍ਰਮ ਹੋਇਆ ਗੁਰਸਿੱਖ ਨੌਜਵਾਨ ਦੀ ਡੈਥ?
ਬਹੁਤ ਬਹੁਤ ਨਿੰਦਣਯੋਗ ਹੈ। ਇਸ ਤੋਂ ਵੱਡੀ ਕੋਈ ਘਟਨਾ ਵਾਪਰ ਨਹੀਂ ਸਕਦੀ, ਕਿਉਂ ਉਸਨੇ ਏਡੀ ਬੇਰਹਿਮੀ ਨਾਲ ਉਸ ਨੂੰ ਮਾਰਿਆ। ਜਿੰਨੇ ਤੱਕ ਉਹਦੇ ਸਵਾਸ ਨਹੀਂ ਗਏ, ਉਹਨਾਂ ਤੱਕ ਉਹਨਾਂ ਕਰੰਟ ਲਾਉਣੋਂ ਨਹੀਂ ਹਟੇ। ਚਾਹੇ ਉਹ 20 ਕਰੰਟ ਲਾਏ, 30 ਲਾਏ, 50 ਲਾਏ, ਉਹਦੀ ਮੌਤ ਹੀ ਉਹਨਾਂ ਨੇ ਜਿਸ ਤਰੀਕੇ ਕੋਈ ਫਾਂਸੀ ਸਜ਼ਾ ਦਿੰਦੇ ਆ ਉਹਨੂੰ, ਉਹ ਫਾਂਸੀ ਜਿੰਨੇ ਤੱਕ ਨਹੀਂ ਮਰਦਾ ਉਹਨਾਂ ਤੱਕ ਨਹੀਂ ਲਾਉਂਦੇ। ਇਹਨਾਂ ਨੇ ਇਹ ਸਾਰਾ ਜਿਹੜਾ ਕੁਝ ਕੀਤਾ ਹੈ, ਬਹੁਤ ਨਿੰਦਣਯੋਗ ਹੈ। ਸ਼ਹਿਰ ਨੇ ਸਾਰੇ ਨੇ, ਮੈਂ ਸ਼ਹਿਰ ਦਾ ਸਿਟੀ ਪ੍ਰਧਾਨ ਹਾਂ ਅਕਾਲੀ ਦਲ ਦਾ, ਸਾਰਾ ਸ਼ਹਿਰ ਅੱਜ ਇਹਨਾਂ ਦੇ ਸਾਥ ਹੈ। ਨਿਆਂ ਲਵਾਂਗੇ, ਇਹਨਾਂ ਨੂੰ ਸਜ਼ਾ ਦਿਵਾਵਾਂਗੇ। ਵੱਧ ਤੋਂ ਵੱਧ ਜੇ ਸਾਨੂੰ ਘੇਰਾ ਡੀਸੀ ਦਾ ਪਾਣਾ ਪੈ ਗਿਆ ਤੇ ਉੱਥੇ ਵੀ ਪਾਵਾਂਗੇ, ਅਗਾਂਹ ਤੁਰਾਂਗੇ। ਜਿੱਥੇ ਤੱਕ ਇਨਸਾਫ ਨਹੀਂ ਮਿਲਦਾ ਉਹਨਾਂ ਤੱਕ ਅਸੀਂ ਨਹੀਂ ਖੜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਇਹ ਇੱਕ ਵਾਰੀ ਤਸਵੀਰ ਤੁਹਾਨੂੰ ਮੈਂ ਜ਼ਰੂਰ ਦਿਖਾ ਦੇਵਾਂ। ਗੋਨਿਆਣਾ ਮੰਡੀ ਦੇ ਵਿੱਚ ਇਸ ਵੇਲੇ ਆ, ਕੱਲ ਗੋਨਿਆਣੇ ਮੰਡੀ ਨੂੰ ਬੰਦ ਦੀ ਕਾਲ ਜਿਹੜੀ ਆ ਉਹ ਦਿੱਤੀ ਗਈ ਸੀ, ਤਾਂ ਉਸੇ ਤਰ੍ਹਾਂ ਦੇ ਨਾਲ ਭਰਪੂਰ ਪੂਰਨ ਸਮਰਥਨ ਜਿਹੜਾ ਗੋਨਿਆਣਾ ਮੰਡੀ ਬੰਦ ਦਾ ਮਿਲਿਆ। ਪਰਿਵਾਰ ਕੁਝ ਮੰਗਾਂ ਲੈ ਕੇ ਜਿਹੜਾ ਹੈਗਾ ਉਹ ਖੜਾ ਹੈ। ਪਰਿਵਾਰ ਕੇ ਇੱਕ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈ ਇਸ ਮਸਲੇ ਦੇ ਵਿੱਚ, ਇਸ ਮਾਮਲੇ ਦੇ ਵਿੱਚ। ਸੀਏ ਸਟਾਫ ਦੇ ਇੰਚਾਰਜ ਨੂੰ ਵੀ ਜਿਹੜਾ ਹੈਗਾ ਉਸ ਪਰਚੇ ਦੇ ਵਿੱਚ ਪਾਇਆ ਜਾਣਾ ਚਾਹੀਦਾ। ਇਸ ਪਰਚੇ ਦੇ ਵਿੱਚ ਉਹਨਾਂ ਨੂੰ ਵੀ ਪਾਇਆ ਜਾਣਾ ਜਿਹੜਾ ਹੈਗਾ ਉਹ ਲਾਜ਼ਮੀ ਹੈ, ਇਸ ਪਰਚੇ ਦੇ ਵਿੱਚ ਉਹ ਪਾਏ ਜਾਣ। ਇਸ ਤਰ੍ਹਾਂ ਦੀਆਂ ਮੰਗਾਂ ਪਰਿਵਾਰ ਦੀਆਂ ਨੇ। ਨਾਲ ਹੀ ਇੱਕ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਵੀ ਪਰਿਵਾਰ ਖੜਾ ਹੈ ਕਿ ਮੁਆਵਜ਼ੇ ਦੀ ਮੰਗ ਜਿਹੜੀ ਹੈਗੀ ਆ ਪਰਿਵਾਰ ਦੀ ਹੈ ਕਿ ਮੁਆਵਜ਼ਾ ਜਿਹੜਾ ਹੈਗਾ ਉਹ ਮਿਲਣਾ ਚਾਹੀਦਾ, ਤੇ ਨਾਲ ਹੀ ਇੱਕ ਸਰਕਾਰੀ ਨੌਕਰੀ ਨੂੰ ਲੈ ਕੇ ਦੱਸ ਦਈਏ ਕਿ ਸੀਆਈਏ ਸਟਾਫ 2 ਦੀ ਹਿਰਾਸਤ ਦੇ ਵਿੱਚ ਨਰਿੰਦਰਦੀਪ ਸਿੰਘ ਦੀ ਮੌਤ ਜਿਹੜੀ ਹੈਗੀ ਆ ਉਹ ਹੁੰਦੀ ਆ, ਜਿਸ ਤੋਂ ਬਾਅਦ ਇੱਕ ਗਗਨਦੀਪ ਸਿੰਘ ਨਾਮੀ ਨੌਜਵਾਨ ਸਾਹਮਣੇ ਆਉਂਦਾ ਆ, ਉਸ ਦੀ ਵੀਡੀਓ ਨਸ਼ਰ ਹੁੰਦੀ ਆ। ਵੀਡੀਓ ਤੋਂ ਬਾਅਦ ਪਰਿਵਾਰ ਨੂੰ ਹੱਥਾਂ ਪੈਰਾਂ ਦੀ ਪੈਂਦੀ ਹੈ ਕਿ ਐਸਾ ਕੁਝ ਜਿਹੜਾ ਹੈਗਾ ਉਹ ਸਾਡੇ ਬੱਚੇ ਦੇ ਨਾਲ ਹੋਇਆ। ਤਾਂ ਅੱਜ ਗੋਨਿਆਣਾ ਮੰਡੀ ਬੰਦ ਦੀ ਕਾਲ ਜਿਹੜੀ ਆ ਦਿੱਤੀ ਗਈ ਸੀ। ਮੇਰੇ ਨਾਲ ਕੁਝ ਲੋਕ ਇੱਥੋਂ ਹੀ ਹੋ ਜੀ ਤੁਸੀਂ ਵੀ, ਕਿਵੇਂ ਦੇਖਦੇ ਹੋ ਜੋ ਇਹ ਹੋਇਆ ਜੀ, ਨੌਜਵਾਨ ਪੁੱਤ ਮਾਪਿਆਂ ਦਾ ਪੁਲਿਸ ਦੇ ਹਿਰਾਸਤ ਦੇ ਵਿੱਚ ਜਿਹੜਾ ਮਾਰ ਦਿੱਤਾ ਗਿਆ? ਇੱਕ ਨੌਜਵਾਨ ਨੇ ਕਿਹਾ ਕਿ ਇਲਜ਼ਾਮ ਲੱਗੇ ਨੇ ਕਿ ਬਹੁਤ ਤਸੀਹੇ ਤਸ਼ੱਦਦ ਕੀਤਾ ਗਿਆ।
ਇਹ ਰੋਸ ਵਜੋਂ ਬੰਦ ਕੀਤੀ ਹੈ ਜੀ ਸਾਰੀ ਮੰਡੀ, ਉਹਨਾਂ ਵੀਰ ਦੇ ਨਾਲ ਹੈ ਜੀ, ਧੱਕਾ ਹੋਇਆ ਜੀ।
ਫਿਰ ਇਸ ਤਰ੍ਹਾਂ ਤਾਂ ਇਹ ਹੈ ਕਿ ਕਿਸੇ ਤੇ ਵੀ ਕੱਲ ਨੂੰ ਹੋ ਸਕਦਾ, ਜਿਵੇਂ ਇਸ ਤਰ੍ਹਾਂ ਚੱਕ ਕੇ ਪੁਲਿਸ ਨੇ ਮਾਰ ਦਿੱਤਾ।
ਹਾਂ, ਸੁਣਿਆ ਇਹ ਕਹਿੰਦੇ 31 ਬੰਦੇ ਪਹਿਲਾਂ ਮਾਰਿਆ, 31 ਮੁੰਡੇ ਭੈਣ ਭਰਾ ਸਾਡੇ, ਆਪਾਂ ਭੈਣ ਭਰਾ ਹੀ ਆ ਜੀ ਇੱਕ ਦੂਜੇ। ਹਾਂ, 31 ਬੰਦੇ ਮਾਰਿਆ ਜੀ ਇਹਨਾਂ ਨੇ। ਇਹਦੇ ਵਿਰੋਧ ਸਾਰਿਆਂ ਨੇ, ਸਾਰੀ ਮੰਡੀ ਨੇ ਸਾਥ ਦਿੱਤਾ ਜੀ।
ਤੁਸੀਂ ਨਾਲੋਂ ਪਰਿਵਾਰ ਦੇ?
ਹਾਂਜੀ ਹਾਂਜੀ, ਅਸੀਂ ਨਾਲ ਹੈ।
ਕਿਵੇਂ ਦੇਖਦੇ ਹੋ ਜੀ ਜੋ ਇਹ?
ਇਹ ਤਾਂ ਗਲਤੀ ਹੈ ਜੀ, ਬਹੁਤ ਮਾੜਾ ਕੰਮ ਹੋਇਆ।
ਕਿਉਂਕਿ ਅੱਜ ਇੱਕ ਇੱਕ ਜਵਾਕ ਹੀ ਹੈ ਸਭ ਦੇ।
ਹਾਂ, ਸਭ ਦੇ ਇੱਕ ਇੱਕ ਹੀ ਹੈ ਜੀ।
ਬਹੁਤ ਬੰਦਾ ਵਧੀਆ ਸੀਗਾ ਜੀ, ਆਈਲੈਟਸ ਵਗੈਰਾ ਕਰਾਂਦਾ ਸੀਗਾ ਜੀ। ਐਸਐਸਪੀ ਦੇ ਬੰਦੇ ਨੂੰ, ਮੁੰਡੇ ਨੂੰ ਖੁਦ ਪੜ੍ਹਾ ਕੇ ਉਹਨੂੰ ਫੋਰਨ 'ਚ ਭੇਜਿਆ ਬੰਦੇ ਨੇ। ਇੰਗਲਿਸ਼ ਉਨੀ ਹਾਈ ਸੀਗੀ ਉਹਦੀ ਬਹੁਤ ਜ਼ਿਆਦਾ। ਇਹਦਾ ਪਿਓ ਵੀ ਬਹੁਤ ਇੰਟੈਲੀਜੈਂਟ ਸੀਗਾ ਜੀ, ਮੇਰੇ ਨਾਲ ਪੜ੍ਹਦਾ ਰਿਹਾ ਉਹ।
ਇਹਨਾਂ ਦੇ ਫਾਦਰ ਸਾਹਿਬ?
ਹਾਂਜੀ, ਸਾਇੰਸ 'ਚ ਉਹਦੀ ਇੰਨੀ ਟੋਪਰ ਸੀਗਾ, ਬਹੁਤ ਜ਼ਿਆਦਾ ਟੋਪਰ ਬੰਦਾ ਉਹ।
ਗਲਤ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ।
ਬਈ ਸਿੱਧਾ ਹੀ ਚੱਕ ਕੇ ਇਦਾਂ ਹੀ ਮਾਰ
ਹਾਂ, ਮਾਰਿਆ ਜਿਵੇਂ ਕਰੰਟ ਕਰੰਟ ਲਾ ਕੇ, ਜਿਵੇਂ ਰਿਪੋਰਟ ਆਈ ਹੈ, ਕਰੰਟ ਲਾ ਕੇ ਮਾਰਿਆ ਜੀ। ਕਰੰਟ ਲਾਇਆ ਜ਼ਿਆਦਾ।
ਹਾਂਜੀ, ਕਿਵੇਂ?
100 ਜਗ੍ਹਾ ਤੇ ਕਰੰਟ ਲਾਇਆ ਜੀ। ਆ ਬੋਲ ਰਹੇ ਹੁਣ ਵੀ ਦੱਸੀ।
ਕਿਉਂਕਿ ਸੋਚ ਕੇ ਵੀ ਦਿਲ ਦਹਿਲ ਜਾਂਦਾ।
ਹਾਂ, ਰਿਪੋਰਟ ਆ ਗਈ ਹੈ।
ਹਾਂਜੀ।
ਐਮਸ ਦੀ ਰਿਪੋਰਟ ਆਈ ਹੈ ਹਸਪੀਟਲ ਦੀ, ਕਰੰਟ ਲਾ ਕੇ ਮਾਰਿਆ ਜੀ ਉਹਨੂੰ।
ਤਾਂ ਮਤਲਬ ਪੂਰੀ ਮੰਡੀ ਪਰਿਵਾਰ ਦੇ ਨਾਲ?
ਹਾਂ, ਪਰਿਵਾਰ ਦੇ ਹਮਦਰਦੀ ਨਾਲ ਆਈ ਸਾਰੇ।
ਅਸੀਂ ਹਿੰਦੂ ਸਿੱਖ ਸਾਰੇ ਰਲ ਮਿਲ ਕੇ ਰਹਿੰਦੇ।
ਸਾਰੀ ਮੰਡੀ ਪਰਿਵਾਰ ਦੇ ਨਾਲ ਹੈ, ਸਾਰੀ ਮੰਡੀ ਜਮਾ ਪਰਿਵਾਰ ਦੇ ਨਾਲ ਖੜੀ ਹੈ। ਬਹੁਤ ਮਾੜਾ ਕੰਮ ਹੋਇਆ ਹੈ।
ਜੋ ਵੀ ਹੋਇਆ।
ਜੋ ਵੀ ਮੁੰਡਾ ਸਾਡੀ ਦੁਕਾਨ ਦੇ ਅੰਦਰ ਹੈ, ਬਹੁਤ ਵਧੀਆ ਮੁੰਡਾ, ਬਹੁਤ ਵਧੀਆ ਮੁੰਡਾ ਸੀ।
ਜੈਸੇ ਇਲਜ਼ਾਮ ਲੱਗਿਆ ਐਸਾ ਤਾਂ ਕੁਝ ਨਹੀਂ ਕਹਿੰਦੇ ਸੀ ਕਿ ਨਸ਼ੇ ਨੁਸ਼ੇ ਵਾਲਾ, ਐਸਾ ਤਾਂ ਕੁਝ
ਨਹੀਂ, ਅਸੀਂ ਤਾਂ ਕਦੇ ਦੇਖੀ ਨੀ ਦੁਕਾਨ ਤੇ ਆਉਂਦੇ ਮੁੰਡਾ, ਆਏ ਪਰਿਵਾਰ ਨਾਲ ਆਉਂਦਾ ਸੀ।
ਬੱਚਿਆਂ ਨੂੰ ਪੜਾਉਂਦਾ ਸੀ, ਆਈਲੈਟਸ ਕਰਾ ਰਿਹਾ।
ਗਲਤ ਚੱਕਿਆ ਗਿਆ, ਗਲਤ ਚੱਕ ਕੇ ਮਾਰਤਾ।
ਗਲਤ।
ਗਲਤ ਚੱਕਿਆ ਗਿਆ, ਗਲਤ ਚੱਕ ਕੇ ਮਾਰਤਾ ਹੈ।
ਜਿਹੜੇ ਇਲਜ਼ਾਮ ਲੱਗਿਆ, ਲੱਗਦਾ ਕੁਝ ਐਸਾ ਵੀ ਜੋ ਇਲਜ਼ਾਮ ਬਹੁਤ ਜਿਵੇਂ ਪੁਲਿਸ
ਉਹ ਤਾਂ ਜੀ ਪੁਲਿਸ ਆਪਦਾ ਬਚਾਅ ਕਰੂਗੀ ਉਹਦੇ ਵਿੱਚ ਤਾਂ। ਬਚਾਅ ਵਾਸਤੇ ਤਾਂ ਹਰੇਕ ਕੁਛ ਕਰਦਾ ਹੀ ਹੁੰਦਾ। ਉਹ ਜਿੰਨਾ ਦਾ ਮਰਿਆ ਉਹਨਾਂ ਨੂੰ ਪੁੱਛ ਕੇ ਦੇਖੋ ਵਿਚਾਰਾ। ਇੱਕੋ ਮੁੰਡਾ ਹੈਗਾ, ਨਾਨੇ ਵਾਲੇ ਪਾਸੇ ਕੁਛ ਨਹੀਂ, ਮਾਮਾ ਇਕੱਲਾ ਹੈ। ਇੱਕੋ ਹੀ ਸੀਗਾ, ਹਾਂ, ਉਹਨਾਂ ਪਾਸੇ ਵੀ ਕੁਛ ਨਹੀਂ ਗਾ। ਉਹ ਮਾਂ ਰੁੱਲ ਗਈ ਵਿਚਾਰੀ, ਗਾਂ ਮਾਂ ਉਹਨਾਂ ਦੀ।
ਤਿੰਨ ਖਾਨਦਾਨਾਂ ਦਾ ਇਕੱਲਾ ਬੱਚਾ।
ਹਾਂਜੀ।
ਤਿੰਨ ਖਾਨਦਾਨਾਂ ਦਾ ਇਕੱਲਾ ਬੱਚਾ ਮੁੰਡਾ ਸੀ। ਹਾਂ।
ਉਹਦੀ ਦਾਦੀ ਆ, ਸਾਨੂੰ ਆਪ ਖੁਦ ਪੜ੍ਹਾਉਂਦੇ ਰਿਹਾ ਭਾਈ ਜਗਤਾ ਜੀ ਸਕੂਲ 'ਚ। ਬਹੁਤ ਵਧੀਆ ਨੇਚਰ ਸੀਗਾ ਉਹਨਾਂ ਦਾ ਸਾਰੇ।
ਕਿਵੇਂ ਦੇਖਦੇ ਹੋ ਜਿਹੜਾ ਮਸਲਾ ਐਡਾ ਹੋਇਆ ਆ, ਨੌਜਵਾਨ ਪੁੱਤ ਚੱਕ ਕੇ
ਬਹੁਤ ਮਾੜਾ ਹੋਇਆ ਜੀ। ਸਾਡਾ ਨਾਲ ਮੁੰਡਾ ਹੈਗਾ ਅਰਜਨ, ਆਟੋ ਡਰਾਈਵਰ, ਤੇ ਉਹਦਾ ਭਾਂਜਾ ਸੀਗਾ, ਉਹਦੇ ਕਰਕੇ ਅਸੀਂ ਹੁਣ ਇੱਥੇ ਆਏ ਆ ਨਾਲ ਜੀ। ਮਾੜਾ ਹੀ ਹੋਇਆ ਜੀ ਜਿਹੜਾ ਵੀ ਹੋਇਆ ਜੀ।
ਤਾਂ ਇਹ ਗੋਨਿਆਣੇ ਦੇ ਵਸਨੀਕ ਮੇਰੇ ਨਾਲ ਸੀ, ਉਹਨਾਂ ਦੇ ਨਾਲ ਗੱਲਬਾਤ, ਜੋ ਦੁਕਾਨਦਾਰ ਨੇ ਉਹਦੇ ਵਪਾਰੀ ਵਰਗ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਨੇ ਕਿ ਅਸੀਂ ਪਰਿਵਾਰ ਦੇ ਨਾਲ ਪੂਰਨ ਰੂਪ ਦੇ ਵਿੱਚ ਖੜ੍ਹੇ ਹਾਂ, ਜੈਸਾ ਵੀ ਹੋਇਆ ਉਹ ਗਲਤ ਹੈ, ਕਿਉਂਕਿ ਇਹ ਅਕਸਰ ਉਸ ਨਰਿੰਦਰਦੀਪ ਸਿੰਘ ਨੌਜਵਾਨ ਦੇ ਨਾਲ ਵਿਚਰਦੇ ਰਹਿੰਦੇ ਸੀ, ਇੱਥੇ ਉਹ ਆਉਂਦਾ ਰਹਿੰਦਾ ਸੀ। ਤਾਂ ਗੱਲਾਂ ਬਾਤਾਂ ਇਹਨਾਂ ਦੇ ਨਾਲ ਕੀਤੀਆਂ, ਕਹਿੰਦੇ ਕਿ ਜੋ ਵੀ ਹੋਇਆ ਉਹ ਬਹੁਤ ਗਲਤ ਹੋਇਆ ਤੇ ਮੰਡੀ ਉਸ ਰੋਸ ਵਜੋਂ ਬੰਦ ਕੀਤੀ ਆ ਜੋ ਨਰਿੰਦਰਦੀਪ ਸਿੰਘ ਦੇ ਨਾਲ ਹੋਇਆ, ਜੋ ਉਸ ਪਰਿਵਾਰ ਦੇ ਨਾਲ ਜਿਹੜਾ ਉਹ ਹੋਇਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।